ਇਹ ਥੋੜਾ ਗੱਲ ਆ ਵੀ ਇਹ ਦੁਕਾਨਦਾਰ ਬੰਦੇ ਨੇ, ਕਿਸਾਨ ਜਿੱਥੇ ਮਰਜ਼ੀ ਮੋਰਚਾ ਲਾਣ, ਠੀਕ ਹੈ ਜੀ, ਜਦੋਂ ਮਰਜ਼ੀ ਆਪਣੇ ਅਹ, ਹੋਰ ਜਿਹੜੇ ਸਰਕਾਰੀ ਮੁਲਾਜ਼ਮ ਨੇ ਹੜਤਾਲਾਂ ਕਰਦੇ ਨੇ, ਜੋ ਵੀ ਆਪਣੇ ਕਰਦੇ ਨੇ, ਉੱਥੇ ਸਰਕਾਰ ਦਾ ਕੋਈ ਜ਼ੋਰ ਨਹੀਂ ਹੈਗਾ, ਵਪਾਰੀ ਉੱਪਰ ਜ਼ੋਰ ਨੇ। ਇੱਕ ਮੌਕਾ ਦਿਓ, ਕਿਰਾਇਆ ਹੈਗੇ ਨੇ ਬਕਾਇਆ।
ਵੀ ਚੱਲ ਰਹੀ ਕੋਈ ਗੱਲਬਾਤ ਕੋਈ?
ਚਲਦੀ ਵੀ ਹੈ, ਦਿੰਦੇ ਵੀ ਪਏ ਨੇ।
ਵੀ ਕਿਹਾ ਕੋਈ ਕਿਸ਼ਤਾਂ ਕੁਸ਼ਤਾਂ ਕਰਾ ਦਿਓ?
ਕਿਹਾ ਕਿਹਾ ਜੀ, ਕਹਿੰਦੇ ਉਹ ਉਹ ਕਹਿੰਦੇ ਆ, ਅ, ਉਹ ਜੀ ਆਪਣੇ ਮੰਨਦੇ ਨਹੀਂ ਪਏ।
ਸਾਰੇ ਦੋ ਕਹਿੰਦੇ ਪਏ ਆ।
ਹਾਂਜੀ।
ਸਾਰੇ ਕਹਿੰਦੇ ਪਏ ਦੋ ਪੈਸੇ।
ਆਈ ਤੇ ਹਾਂ।
ਇੱਕੋ ਵਾਰ?
ਇੱਕ ਵਾਰ ਦਿਓ ਫਿਰ।
ਦੋ ਦੁਕਾਨਾਂ ਤੁਸੀਂ ਬੰਦ ਹੀ ਕਰਵਾ ਦਿੱਤੀਆਂ?
ਦੋ ਦੁਕਾਨਾਂ ਉਹ ਆਲਰੇਡੀ ਆ ਬੰਦ ਨੇ ਦੁਕਾਨਾਂ ਉਹ।
ਕੋਈ ਨੋਟਿਸ ਵਗੈਰਾ ਦਿੱਤਾ ਗਿਆ ਪਹਿਲੇ ਜਾਂ ਕੋਈ?
ਨੋਟਿਸ ਤਾਂ ਆਏ ਦੇ ਨੇ।
ਆਏ ਦੇ?
ਹਾਂ।
ਫਿਰ ਵੀ ਤੁਸੀਂ ਪੈਸੇ ਜਮ੍ਹਾਂ ਕਰਾਏ?
ਦਿੱਤੇ ਆ, ਆਪਣੇ ਪੰਜਾਹ ਹਜ਼ਾਰ ਰੁਪਏ ਜਮ੍ਹਾਂ ਕਰਾਇਆ ਦੋ ਮਹੀਨੇ ਪਹਿਲਾਂ। ਕਿਰਾਇਆ ਤੇ ਜਿੰਨਾ ਅਸੀਂ ਕਹਿੰਦੇ ਹਾਂ ਵੀ ਸਾਡੀਆਂ ਇੰਸਟਾਲਮੈਂਟ ਆਪਣੇ ਕਰ ਦਿਓ, ਅਸੀਂ ਦੇਣ ਨੂੰ ਤਿਆਰ ਆ। ਹੁਣ ਵੀ ਅ, ਆਪਣੇ ਦੇ ਰਹੇ ਆ, ਪੰਜਾਹ ਹਜ਼ਾਰ ਰੁਪਏ ਹੁਣ ਦੇ ਰਹੇ ਆ।
ਨਹੀਂ ਮੰਨਦੇ?
ਨਹੀਂ ਮੰਨਦੇ।
ਇਹਨਾਂ ਦਾ ਹਰ ਦੁਕਾਨ ਦਾ ਵੱਖੋ ਵੱਖਰੇ ਸਮੇਂ ਦਾ ਕਿਰਾਇਆ ਬਕਾਇਆ ਪਿਆ ਸੀ, ਜੋ ਲੱਖਾਂ ਦੀ ਅਮਾਉਂਟ ਦੇ ਵਿੱਚ ਹੈਗਾ ਸੀ। ਅੱਜ ਜ਼ਿਲ੍ਹਾ ਪ੍ਰੀਸ਼ਦ ਵੱਲੋਂ ਪ੍ਰੋਪਰ ਸਾਰੇ ਨਿਯਮਾਂ ਦੀ, ਕਾਨੂੰਨਾਂ ਦੀ ਪਾਲਣਾ ਕਰਦੇ ਹੋਏ ਇੱਕ ਆਪਣਾ ਪੁਲਿਸ ਦੀ ਸਹਾਇਤਾ ਦੇ ਨਾਲ ਲਿਆ ਗਿਆ ਐਂਡ ਪ੍ਰੋਪਰ ਕਾਨੂੰਨੀ ਪ੍ਰਕਿਰਿਆ ਪ੍ਰੋਪਰ ਫੋਲੋ ਕੀਤੀ। ਦੁਕਾਨਾਂ ਦਾ ਇਨਫੈਕਟ ਸੋਲਾਂ ਸੋਲਾਂ ਲੱਖ, ਚੌਦਾਂ ਲੱਖ, ਪੰਦਰਾਂ ਲੱਖ, ਗਿਆਰਾਂ ਲੱਖ, ਤੁਸੀਂ ਐਵਰੇਜ ਲਗਾਓ ਤਾਂ ਦਸ ਲੱਖ ਤਾਂ ਐਵਰੇਜ ਤੁਸੀਂ ਪ੍ਰਤੀ ਦੁਕਾਨ ਲੈ ਸਕਦੇ ਹੋ। ਅੱਜ ਅਸੀਂ ਪੱਚੀ ਦੁਕਾਨਾਂ ਦਾ ਕਈ ਸਤਾਰਾਂ ਤੋਂ ਨੇ, ਕਈ ਇਵਨ ਪੰਦਰਾਂ ਸਾਲ ਪੁਰਾਣੇ ਮਾਮਲੇ ਵੀ ਹੈਗੇ ਨੇ ਜਿਹੜੇ ਪੰਦਰਾਂ ਸਾਲ ਤੋਂ ਪੈਂਡਿੰਗ ਚੱਲੇ ਆ ਰਹੇ ਨੇ। ਤਾਂ ਅੱਜ ਅਸੀਂ ਉਹਨਾਂ ਸਾਰਿਆਂ ਦੀ ਮਾਨਯੋਗ ਅਦਾਲਤ ਦਾ ਫੈਸਲਾ ਲੈ ਕੇ
ਲੱਖ ਲੱਖ ਰੁਪਏ ਦਾ ਚਰਚ ਦੇ ਦਈਏ ਸਾਰੇ ਦੁਕਾਨਾਂ ਵਾਲੇ।
ਹਾਂਜੀ ਹਾਂਜੀ ਐਂਡ ਜਦੋਂ ਇਹ ਕਿਸੇ ਨਾ ਦੇਣ ਦਾ ਸਾਨੂੰ ਹੋਇਆ ਕਿ ਇਹਨਾਂ ਨੇ ਕੋਈ ਵੀ ਕਿਰਾਇਆ ਸਾਨੂੰ ਨਹੀਂ ਦੇਣਾ ਹੈਗਾ ਐਂਡ ਆਪਣਾ ਬਕਾਇਆ ਸਾਰਾ ਕਲੀਅਰ ਨਹੀਂ ਕਰਨਾ, ਤਾਂ ਅੱਜ ਫਿਰ ਪ੍ਰਸ਼ਾਸਨ ਨੂੰ ਕਾਰਵਾਈ ਕਰਨੀ। ਬੇਨਤੀ ਹੈ ਕਿ ਸਾਰਾ ਆਪਦਾ ਬਕਾਇਆ ਕਲੀਅਰ ਕਰਨਗੇ ਤਾਂ ਹੀ ਕੋਈ ਮਸਲੇ ਦਾ ਹੱਲ ਹੋਊਗਾ, ਤਾਂ ਥੋੜਾ ਦੇਣ ਨਾਲ ਮਹਿਕਮਾ will not ਹਾਂ, ਉਹਦੀ ਜਲਦੀ ਮਾਣਯੋਗ ਡੀ ਸਾਹਿਬ ਕੋਲ ਅਸੀਂ ਪ੍ਰਵਾਨਗੀ ਲੈ ਕੇ ਉਹਨਾਂ ਨੂੰ ਨਵੇਂ ਸਿਰੇ ਤੋਂ ਉਹਦੀ ਖੁੱਲੀ ਬੋਲੀ ਅਸੀਂ ਕਰਾਵਾਂਗੇ, ਤਾਂ ਉਹਦੇ ਵਿੱਚ ਫਿਰ ਹਰ ਬੰਦੇ ਨੂੰ ਇਕੁਅਲ ਚਾਂਸ ਮਿਲੂਗਾ। ਅਸੀਂ ਚਾਹੁੰਦੇ ਹਾਂ ਤੁਸੀਂ ਆਪਦਾ ਕਾਰੋਬਾਰ ਵਧੀਆ ਕਰੋ, ਪਰੰਤੂ ਜਿਸ ਰੇਟ ਤੇ ਜੋ ਤੁਹਾਡਾ ਮਹੀਨਾ ਕਿਰਾਇਆ ਜ਼ਿਲ੍ਹਾ ਪ੍ਰੀਸ਼ਦ ਨਾਲ ਐਗਰੀਮੈਂਟ ਫਿਕਸ ਹੋਇਆ, ਉਹ ਸਮੇਂ ਦੇ ਵਿੱਚ ਕਰੋ ਤਾਂ ਜੋ ਤੁਹਾਨੂੰ ਵੀ ਕੋਈ ਪਰੇਸ਼ਾਨੀ ਨਾ ਆਵੇ ਤੇ ਮਹਿਕਮੇ ਨੂੰ ਵੀ ਕੋਈ ਪਰੇਸ਼ਾਨੀ ਕਿ ਬ- ਜੇਕਰ ਸਾਨੂੰ ਹੋਰ ਵੀ ਬੇਦਖਲੀ ਵ- ਅ, ਹੁਕਮ ਆਉਂਦੇ ਨੇ ਮਾਣਯੋਗ ਅਦਾਲਤ ਵੱਲੋਂ, ਤਾਂ ਉਹਨਾਂ ਨੂੰ ਵੀ ਕਾਨੂੰਨੀ ਪ੍ਰਕਿਰਿਆ ਦੇ ਨਾਲ ਇੰਪਲੀਮੈਂਟ ਕਰਾਇਆ ਜਾਵੇ।